ਕਿਸਾਨ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਖੇਤੀ ਮਸ਼ੀਨਰੀ ਚੈਨਲ ਦੇ ਉੱਤੇ ਆਪਾਂ ਹਮੇਸ਼ਾ ਹੀ ਜਿਹੜੀਆਂ ਨਵੀਆਂ ਮਸ਼ੀਨਾਂ ਨੇ, ਨਵੀਆਂ ਖੋਜਾਂ, ਖੇਤੀ ਸੰਦ ਜਿਹੜੇ ਬਣ ਰਹੇ ਨੇ, ਉਹਨਾਂ ਦੇ ਬਾਬਤ ਗੱਲਬਾਤ ਕਰਦੇ ਹਾਂ। ਤਾਂ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ GPS ਕਰਾਹੇ ਦੀ। ਇਹ ਪਹਿਲਾਂ ਲੇਜ਼ਰ ਕਰਾਹੇ ਤਾਂ ਆਪਣੇ ਬਹੁਤ ਚੱਲ ਰਹੇ ਨੇ ਪੰਜਾਬ ਦੇ ਵਿੱਚ, ਤਾਂ ਹੁਣ GPS ਜਿਹੜੇ ਕਰਾਹੇ ਨੇ ਇਹ ਵੀ ਆਉਣੇ ਸ਼ੁਰੂ ਹੋ ਗਏ ਨੇ। ਇਹਨਾਂ ਦੇ ਬਾਬਤ ਆਪਾਂ ਗੱਲਬਾਤ ਕਰਾਂਗੇ ਕਿ ਕਿਵੇਂ ਇਹਨਾਂ ਨੂੰ ਫਿੱਟ ਕਰਨਾ, ਕਿਹੜੇ ਕਿਹੜੇ ਇਹਦੇ ਵੱਖ-ਵੱਖ ਹਿੱਸੇ ਹੁੰਦੇ ਨੇ, ਅਤੇ ਉਹਨਾਂ ਦੇ ਬਾਬਤ ਅੱਜ ਦੇ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ। ਵੀਡੀਓ ਥੋੜ੍ਹਾ ਜਿਹਾ ਲੰਬਾ, ਪਰ ਕੋਸ਼ਿਸ਼ ਕਰਿਓ ਕਿ ਮੇਰੇ ਨਾਲ ਬਣੇ ਰਹੋ। ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਜਿਵੇਂ ਆਮ ਜਿਹੜਾ ਲੇਜ਼ਰ ਕਰਾਹਾ ਉਹਦੇ ਵਿੱਚ ਲੇਜ਼ਰ ਟਰਾਂਸਮੀਟਰ ਆ ਜਾਂਦਾ, ਉਂਝ ਹੀ ਇਸ ਸਿਸਟਮ ਦੇ ਵਿੱਚ GPS ਦਾ ਜਿਹੜਾ ਬੇਸ ਸਟੇਸ਼ਨ ਹੈ ਉਹ ਆ ਜਾਂਦਾ। ਤਾਂ ਬੇਸ ਸਟੇਸ਼ਨ ਨੂੰ ਖੇਤ ਤੋਂ ਬਾਹਰ ਇੱਕ ਤਰਫਾਲੀ ਦੇ ਉੱਤੇ ਜਿਹੜਾ ਆਪਾਂ ਫਿੱਟ ਕਰਨਾ, ਅਤੇ ਇਹਦੇ ਵਿੱਚ ਇੱਕ ਰੇਡੀਓ ਦਾ ਇੱਕ ਐਂਟੀਨਾ ਲਾਇਆ ਜਾਂਦਾ। ਇਸ ਰੇਡੀਓ ਦੇ ਐਂਟੀਨੇ ਦੇ ਨਾਲ ਇਹ ਜਿਹੜਾ ਹੈਗਾ ਲੇਜ਼ਰ ਟਰਾਂਸਮੀਟਰ ਦੇ ਨਾਲ ਆਪਣਾ ਜਿਹੜਾ GPS ਦਾ ਜਿਹੜਾ ਕੰਟਰੋਲ ਬਾਕਸ ਹੈ ਉਹਦੇ ਨਾਲ ਇਹ ਗੱਲਬਾਤ ਕਰਦਾ, ਅਤੇ ਨਾਲ ਹੀ ਇਹਨੂੰ 12 ਵੋਲਟ ਦੀ ਜਿਹੜੀ ਬੈਟਰੀ ਹੈ ਉੱਥੋਂ ਇੱਕ ਪਾਵਰ ਦਿੱਤੀ ਜਾਂਦੀ ਹੈ। ਇਹ ਉੱਦਾਂ ਹੀ ਹੈ ਜਿਵੇਂ ਆਪਣਾ ਦੂਜਾ ਜਿਹੜਾ ਕਰਾਹਾ ਹੈ ਉਹਦੇ ਵਿੱਚ ਹੁੰਦਾ। ਅਤੇ ਇਹਦੇ ਉੱਪਰ ਸੈਟਿੰਗਾਂ ਨੇ, ਬਟਨ ਖਾਸ ਕਰਕੇ ਜਿਹੜਾ ਔਨ ਆਫ the button ਹੈ, ਜਦੋਂ ਅਸੀਂ ਔਨ ਆਫ the button ਇਹਨੂੰ ਦੱਬਦੇ ਹਾਂ ਤਾਂ ਇਹ ਜਿਹੜਾ ਬੇਸ ਸਟੇਸ਼ਨ ਹੈ ਇਹ ਔਨ ਹੋ ਜਾਂਦਾ, ਅਤੇ ਇਸ ਦਾ ਇੰਨਾ ਹੀ ਕੰਮ ਹੈ। ਉਸ ਤੋਂ ਬਾਅਦ ਦੂਜਾ ਜਿਹੜਾ ਆ ਗਿਆ ਲੇਜ਼ਰ ਆਪਣਾ GPS ਦਾ ਰਿਸੀਵਰ ਆ ਗਿਆ, ਜਾਂ ਆਪਾਂ ਕਹੀਏ ਵੀ ਕੰਟਰੋਲ ਬਾਕਸ ਆ ਗਿਆ। ਕੰਟਰੋਲ ਬਾਕਸ ਦੇ ਵਿੱਚ ਸਾਰੇ ਹੀ ਜਿਹੜੇ ਸਿਸਟਮ ਨੇ ਉਹਨਾਂ ਦੀ ਜਿਹੜੀਆਂ ਤਾਰਾਂ ਨੇ ਉਹ ਆਉਂਦੀਆਂ ਨੇ। ਆਹ ਇੱਕ ਰੋਵਰ ਦਾ ਜਿਹੜਾ ਸਟੇਸ਼ਨ ਆ ਗਿਆ, ਇਹਨੂੰ ਅਸੀਂ ਰੋਵਰ ਕਹਿ ਦਿੰਦੇ ਹਾਂ। ਇਸ ਰੋਵਰ ਅੰਟੀਨੇ ਤੋਂ ਇੱਕ ਜਿਹੜੀ ਤਾਰ ਹੈਗੀ ਹੈ ਉਹ ਜਿਹੜਾ ਰਿਸੀਵਰ ਹੈਗਾ ਉਹਦੇ ਵਿੱਚ ਜਾਵੇਗੀ, ਅਤੇ ਇਹਦੇ ਹੇਠਾਂ ਇੱਕ ਹੋਰ ਤਾਰ ਰਿਸੀਵਰ ਤੋਂ ਆ ਰਹੀ ਹੈ ਜਿਹੜੀ ਕਿ ਹਾਈਡਰੋਲਿਕ ਜਿਹੜੀ ਸਿਸਟਮ ਹੈ ਉਹਨੂੰ ਜਾਊਗੀ। ਤਾਂ ਹਾਈਡਰੋਲਿਕ ਸਿਸਟਮ ਜਿਵੇਂ ਲੇਜ਼ਰ ਕਰਾਹੇ 'ਚ ਹੁੰਦਾ ਉਵੇਂ ਹੀ ਇਹਦੇ ਵਿੱਚ ਵੀ ਹੈਗਾ। ਤਾਂ ਇੱਕ ਜਿਹੜੀ ਪਾਈਪ ਹੈ ਤੇਲ ਆਉਣ ਵਾਸਤੇ, ਇੱਕ ਜਾਣ ਵਾਸਤੇ। ਆਹ ਇਹਦੇ ਮਗਰਲੇ ਪਾਸੇ ਤੁਸੀਂ ਕੰਟਰੋਲ ਬਾਕਸ ਦਾ ਦੇਖ ਸਕਦੇ ਹੋ। ਬੈਟਰੀ ਤੋਂ ਤਾਰ ਆ ਗਈ, ਰਿਸੀਵਰ ਤੋਂ ਤਾਰ ਆ ਗਈ, ਰੋਵਰ ਤੋਂ ਤਾਰ ਆ ਗਈ ਅਤੇ ਹਾਈਡਰੋਲਿਕ ਸਿਸਟਮ ਤੋਂ ਤਾਰ ਆ ਗਈ। ਅਤੇ ਘਬਰਾਉਣ ਦੀ ਲੋੜ ਨਹੀਂ, ਇਹ ਜਿਹੜੀਆਂ ਤਾਰਾਂ ਨੇ ਇਹ ਉੱਥੇ ਉੱਥੇ ਹੀ ਫਿੱਟ ਹੋਣੀਆਂ ਨੇ ਜਿੱਥੇ ਇਹਨਾਂ ਦੀ ਜਗ੍ਹਾ ਹੈਗੀ ਹੈ। ਇਸ ਤੋਂ ਬਾਅਦ ਆਪਾਂ ਕੰਟਰੋਲ ਬਾਕਸ ਨੂੰ ਔਨ ਕਰ ਦੇਣਾ। ਕੰਟਰੋਲ ਬਾਕਸ ਦੇ ਵਿੱਚ ਉੱਦਾਂ ਹੀ ਮੈਨੂਅਲ ਮੋਡ ਅਤੇ ਆਟੋ ਮੋਡ ਹਨ ਅਤੇ ਜਦੋਂ ਅਸੀਂ ਇਹਨੂੰ ਔਨ ਕਰਦੇ ਹਾਂ ਤਾਂ ਇਹ GPS ਦੇ ਜਿਹੜੇ ਸੈਟਲਾਈਟ ਨੇ ਉਹ ਸਕਰੀਨ ਦੇ ਉੱਤੇ ਦਿਖਾਉਂਦਾ। ਜਦੋਂ ਲਗਭਗ ਇਹਦੇ ਜਿਹੜੇ 25 ਤੋਂ 30 ਜਿਹੜੇ ਸੈਟਲਾਈਟ ਨੇ ਇਹ ਫੜ ਲੈਂਦਾ ਅਤੇ ਉਸ ਤੋਂ ਬਾਅਦ ਇਸ ਦੇ ਵਿੱਚ ਸਕਰੀਨ ਦੇ ਉੱਤੇ ਇੱਕ ਸਿਗਨਲ ਆਉਂਦਾ ਜਿਹਦੇ ਵਿੱਚ ਆਉਂਦਾ GPS fix, ਅਤੇ ਜਿਸ ਤੋਂ ਬਾਅਦ ਇਹ ਦੋਨੋਂ ਜਿਹੜਾ ਸਿਸਟਮ ਹੈ ਸੈਟਲਾਈਟ ਨਾਲ ਕਨੈਕਟ ਹੋ ਜਾਂਦਾ। ਇਸ ਤੋਂ ਇਲਾਵਾ ਤੁਸੀਂ ਬਕਟ ਨੂੰ ਜਾਂ ਕਰਾਹੇ ਨੂੰ ਉੱਪਰ ਥੱਲੇ ਕਰ ਸਕਦੇ ਹੋ। ਜਦੋਂ ਵੀ ਤੁਹਾਨੂੰ ਖੇਤ ਦੇ ਵਿੱਚ ਮਿੱਟੀ ਭਰਨ ਦੀ ਸ਼ਿਕਾਇਤ ਆਉਂਦੀ ਹੈ ਜਾਂ ਜ਼ਿਆਦਾ ਕਰਾਹਾ ਆਪਣਾ ਭਰ ਜੇ, ਤਾਂ ਆਮ ਲੇਜ਼ਰ ਕਰਾਹੇ ਵਾਂਗੂ ਬਕਟ ਜਿਹੜੀ ਹੈ ਉੱਚੇ ਥੱਲੇ ਕਰ ਸਕਦੇ ਹਾਂ। ਅਤੇ ਆਹ ਤੁਹਾਨੂੰ ਮੈਂ ਇੱਕ ਦਿਖਾ ਰਿਹਾ ਕਿ ਬੇਸ ਸਟੇਸ਼ਨ ਅਤੇ ਰਿਸੀਵਰ ਜਦੋਂ ਆਪਸ 'ਚ ਲੌਕ ਹੋ ਜਾਂਦੇ ਨੇ, ਜਦੋਂ ਵੀ ਅਸੀਂ ਬੇਸ ਸਟੇਸ਼ਨ ਉੱਪਰ ਕਰਦੇ ਹਾਂ ਤਾਂ ਨਾਲੋਂ ਨਾਲ ਇਹ ਜਿਹੜਾ ਸਾਡਾ ਜਿਹੜਾ ਕਰਾਹਾ ਹੈ ਉਹ ਉੱਪਰ ਚੱਕਿਆ ਜਾਂਦਾ ਅਤੇ ਜਦੋਂ ਅਸੀਂ ਉਹਨਾਂ ਨੂੰ ਥੱਲੇ ਕਰਦੇ ਹਾਂ ਤਾਂ ਉਹ ਆਪਣੇ ਆਪ ਥੱਲੇ ਆ ਜਾਂਦਾ। ਭਾਵ ਇਹ ਹੈ ਕਿ ਇਹਨਾਂ ਦੋਨਾਂ ਦੀ ਜਿਹੜੀ ਉਚਾਈ ਹੈ ਆਪਸ ਦੇ ਵਿੱਚ ਇੱਕ ਹਿਸਾਬ ਦੀ ਫਿੱਟ ਹੋ ਜਾਂਦੀ ਹੈ ਅਤੇ ਇਸੇ ਹੀ ਜਿਹੜੀ ਆਪਸੀ ਜਿਹੜਾ ਕਹਿ ਲਓ ਵੀ ਉਚਾਈ ਦੇ ਵਿੱਚ ਫਰਕ ਹੈ, ਇਹੀ ਇਹ ਬਣਾ ਕੇ ਰੱਖਦਾ, ਜਿਸ ਦੇ ਨਾਲ ਇਹ ਖੇਤ ਨੂੰ ਇੱਕਸਾਰ ਪੱਧਰਾ ਕਰਨ ਦੇ ਵਿੱਚ ਕੰਮ ਕਰਦਾ। ਇਹਦੇ ਵਿੱਚ ਦੋਸਤੋ ਲੇਜ਼ਰ ਟਰਾਂਸਮੀਟਰ ਦੀ ਤਰ੍ਹਾਂ ਕੋਈ ਇਹੋ ਜਿਹੀ ਕਿਰਨ ਨਹੀਂ ਹੈਗੀ ਵੀ ਜਿਹੜੀ ਰਿਸੀਵਰ ਦੇ ਵਿੱਚ ਵੱਜੂਗੀ ਅਤੇ ਫਿਰ ਕਰਾਹੇ ਨੂੰ ਉਸਦੀ ਉਚਾਈ ਜਾਂ ਨਿਮਾਣ ਦਾ ਪਤਾ ਲੱਗੂਗਾ। ਇਹਦੇ ਵਿੱਚ ਦੋਨੇ ਜਿਹੜੇ GPS ਨੇ, ਰੋਵਰ ਅਤੇ ਬੇਸ, ਇਹਨਾਂ ਦੇ ਆਪਸੀ ਜਿਹੜੀ ਉਚਾਈ ਹੈ ਸੈਟਲਾਈਟ ਦੇ ਹਿਸਾਬ ਨਾਲ, ਉਸ ਉਚਾਈ ਦੇ ਹਿਸਾਬ ਨਾਲ ਹੀ ਇਹਨੇ ਫਿੱਟ ਹੋ ਕੇ ਆਪੋ ਆਪ ਚੱਲਣਾ। ਦੂਜਾ, ਜਦੋਂ ਇੱਕ ਵਾਰੀ ਇਹ ਦੋਨੋਂ ਫਿਕਸ ਹੋ ਗਏ, ਇਹ ਤੁਸੀਂ ਖੇਤ ਦੇ ਵਿੱਚ ਆਮ ਜਿਹੜਾ ਕਰਾਹੇ ਵਾਂਗੂ ਇਹ ਸਿਸਟਮ ਨੂੰ ਘੁਮਾਉਣਾ ਅਤੇ ਇਹਨਾਂ ਨੇ ਆਪਸੀ ਜਿਹੜਾ ਹੈਗਾ ਖੇਤ ਨੂੰ ਜਿੱਥੋਂ ਮਿੱਟੀ ਕੱਟਣੀ ਹੈ ਮਿੱਟੀ ਚੱਕ ਲੈਣੀ ਹੈ, ਜਿੱਥੋਂ ਮਿੱਟੀ ਛੱਡਣੀ ਹੈ ਉੱਥੇ ਛੱਡ ਕੇ ਖੇਤ ਨੂੰ ਪੱਧਰਾ ਕਰ ਦੇਣਾ। ਬਾਕੀ ਇਸ ਦੇ ਵਿੱਚ ਬਹੁਤ ਫਾਈਨ ਸੈਟਿੰਗਾਂ ਨੇ ਵੀ ਅਸੀਂ ਕਰਾਹੇ ਨੂੰ ਮਿਲੀਮੀਟਰਾਂ ਦੇ ਵਿੱਚ ਉੱਪਰ ਜਾਂ ਥੱਲੇ ਕਰ ਸਕਦੇ ਹਾਂ, ਜਿਸ ਦੇ ਨਾਲ ਇਹਦੀ ਜਿਹੜੀ ਐਕੂਰੇਸੀ ਹੈਗੀ ਹੈ ਉਹ ਵਧੀਆ ਬਣਾਈ ਜਾ ਸਕਦੀ ਹੈ। ਭਾਵ ਜੇ ਸਾਨੂੰ ਲੱਗਦਾ ਕਿ ਖੱਤਾ ਥੋੜ੍ਹਾ ਜਿਹਾ ਉੱਚਾ ਜਾਂ ਨੀਵਾਂ ਹੈਗਾ, ਤਾਂ ਇਹ ਇਸ ਨੂੰ ਮਤਲਬ ਜੇ ਸਾਨੂੰ ਲੱਗਦਾ ਕਿ ਕਰਾਹਾ ਉੱਚਾ ਚੱਲ ਰਿਹਾ, ਤਾਂ ਉਹਨੂੰ ਬਹੁਤ ਛੋਟੇ ਅਤੇ ਬਹੁਤ ਮਤਲਬ ਸਮੋਲ ਸਟੈਪਸ ਦੇ ਵਿੱਚ ਅਸੀਂ ਉੱਪਰ ਜਾਂ ਥੱਲੇ ਕਰ ਸਕਦੇ ਹਾਂ, ਜਿਸ ਦੇ ਨਾਲ ਇਹ ਜਿਹੜਾ ਸਿਸਟਮ ਹੈ ਬਹੁਤ ਐਕੂਰੇਸੀ ਦੇ ਨਾਲ ਅਤੇ ਵਧੀਆ ਤਰੀਕੇ ਨਾਲ ਚੱਲਦਾ। ਬਾਕੀ ਗੱਲ ਕਰਦੇ ਹਾਂ, ਫਿਲਹਾਲ ਇਹ ਥੋੜ੍ਹਾ ਜਿਹਾ ਮਹਿੰਗਾ ਸਿਸਟਮ ਹੈ, ਕਿਉਂਕਿ ਇਹਦੀ ਜਿਹੜੀ ਕੀਮਤ ਹੈ ਆਮ ਜਿਹੜਾ ਲੇਜ਼ਰ ਕਰਾਹਾ ਹੈ ਉਹ ਤੋਂ ਤਕਰੀਬਨ 40 ਤੋਂ 50 ਹਜ਼ਾਰ ਰੁਪਏ ਜ਼ਿਆਦਾ। ਪਰ ਦੋਸਤੋ, ਗੱਲ ਇਹ ਹੈ ਵੀ ਜਦੋਂ ਟੈਕਨੋਲੋਜੀ ਆਉਂਦੀ ਹੈ ਕੋਈ ਵੀ, ਤਾਂ ਉਹ ਪਹਿਲਾਂ ਮਹਿੰਗੀ ਹੀ ਹੁੰਦੀ ਹੈ ਅਤੇ ਹੌਲੀ ਹੌਲੀ ਜਦੋਂ ਉਸਦੀ ਜਿਹੜੀ ਉਹ ਵੱਧ ਜਾਂਦੀ ਹੈ, ਨੰਬਰ ਵੱਧ ਜਾਂਦਾ, ਗਿਣਤੀ ਵੱਧ ਜਾਂਦੀ ਹੈ, ਉਹ ਸਸਤੀ ਹੁੰਦੀ ਜਾਂਦੀ ਹੈ ਅਤੇ ਹੋ ਸਕਦਾ ਭਵਿੱਖ ਦੇ ਵਿੱਚ ਇਹਦਾ ਜਿਹੜਾ ਰੇਟ ਹੈ ਉਹ ਵੀ ਘੱਟ ਜਾਵੇ। ਧੰਨਵਾਦ।